ਕਿਹੜੀ? ਉਹ ਪਿਆ ਜੀ ਸਾਰਾ ਮਾਲ ਜਿਹੜਾ ਹੁਣ ਫੈਕਟਰੀ ਦਾ ਗੇਟ ਖੋਲ੍ਹਤਾ ਇਹਨਾਂ ਨੇ, ਕਿਉਂਕਿ ਇੱਥੇ ਜਿਹੜਾ ਧਰਨਾ ਲੱਗਿਆ ਸੀ ਸਾਰਾ ਉਹ ਚੁਕਾਤਾ। ਮਤਲਬ ਇੱਥੇ ਸਾਡੀਆਂ ਟਰਾਲੀਆਂ ਖੜ੍ਹੀਆਂ ਸੀ, ਟੈਂਟ ਵਗੈਰਾ ਲੱਗਿਆ, ਜੋ ਵੀ ਸੀਗਾ। ਤੇ ਉਹ ਦੇਖ ਲਓ ਸਾਹਮਣੇ, ਆਹ ਚੀਜ਼ ਮਚਾ ਕੇ ਇਹਨਾਂ ਦੇ ਤੇਲ ਕੱਢ ਕੇ ਲਟਰਨ ਬਟਨ ਜੋ ਵੀ ਕਰਦੇ ਆ। ਇੱਕ ਬੰਦੇ ਪਿੱਛੇ ਦੇਖ ਲਓ 3000, 3500 ਬੰਦਾ ਉਹ ਕਰਤਾ। ਤੇ ਆਹ ਬੈਠੇ ਆ ਲੋਕ ਪਾਸੇ ਹੋਏ ਸਾਡੇ ਪਿੰਡ ਦੇ ਸਾਰੇ। ਦੇਖੋ, ਹਾਂ, ਆਹ ਦੇਖੋ। ਬਾਕੀ 150-200 ਬੰਦਾ ਜਿਹੜਾ ਆਂਦਾ ਉੱਥੇ ਲੈ ਕੇ ਚੱਕ ਕੇ ਥਾਣੇ 'ਚ, ਦੋ ਤਿੰਨ ਬੱਸਾਂ ਭਰ ਕੇ ਲੈ ਕੇ ਪਿੱਛੇ ਵਿਚਾਰੀਆਂ ਸਾਡੇ ਪਿੰਡ ਦੀਆਂ ਬਜ਼ੁਰਗ ਬੁੜੀਆਂ ਵੀ ਸੀਗੀਆਂ ਤੇ ਉਹਨਾਂ ਦੀਆਂ ਚੱਪਲਾਂ ਚੁੱਪਲਾਂ ਆਹ ਪਈਆਂ ਇੱਥੇ, ਆਹ ਪਈਆਂ। ਤੁਹਾਨੂੰ ਮੈਂ ਦਿਖਾਉਣਾ, ਆਹ ਪਈਆਂ।
ਟਰਾਲੀ ਕਢਾਇਓ ਯਾਰ।
ਆਹ ਚੱਪਲਾਂ ਪਈਆਂ ਉਹਨਾਂ ਦੀਆਂ, ਲਓ।
ਆਹ ਉੱਟਾ ਲਾ ਦੀ।
ਆਹ ਖੜਾ ਪੁਲਿਸ ਪ੍ਰਸ਼ਾਸਨ, ਕਹਿੰਦੇ ਡਿਪਟੀ ਆ ਰਿਹਾ ਹੁਣ ਤੇ SHO Rama ਇੱਥੇ ਮੌਕੇ ਤੇ ਹਾਜ਼ਰ ਹੈ ਤੇ ਨਾਲ ਇਹਦੇ ਉਹ ਖੜੀਆਂ ਬੱਸਾਂ ਭਰੀਆਂ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੱਗੀ ਹੈ ਨਾ, ਉਹਦੀ ਕਰਾਮਾਤ ਆ ਸਾਰੀ ਇਹ। ਉਹਨੇ ਬੱਸਾਂ ਅੰਦਰੋਂ ਸਾਰੀਆਂ ਉਹਨਾਂ ਨੇ ਭੇਜੀਆਂ, ਕਹਿੰਦੇ ਧਰਨੇ ਵਾਲੇ ਚੱਕ ਕੇ ਲਿਆਓ। ਲਓ। ਲੋਕ ਮਰਦੇ ਕਹਿੰਦੇ ਮਰ ਜਾਣ, ਪਰ ਆਹ ਚੀਜ਼ ਨਾ ਮਰੇ, ਇਹ ਚੀਜ਼ ਨਹੀਂ ਮਰਨ ਦੇਣੀ। ਲੋਕ ਜਾਣ ਖੂਹ 'ਚ।